ਅੱਜ ਕੱਲ੍ਹ ਕਈ ਵਾਰੀ ਸਫਲਤਾ ਦੀ ਕਾਲੀ ਪੈ ਜਾਂਦੀ ਹੈ ਉਹਦੇ ਨਾਲ ਕਈ ਵਾਰੀ ਗਲਤੀਆਂ ਵੀ ਹੋ ਜਾਂਦੀਆਂ ਉਹ ਕਹਿੰਦੇ ਸਿਆਣੀ ਕਾਲੀ ਅੱਗੇ ਟੋਏ ਟੋਏ ਸਫਲਤਾ ਜਿਹੜੀ ਆ ਉਹਦਾ ਇੱਕੋ ਹੀ ਰਸਤਾ ਜਾਂਦਾ ਉਹਨੂੰ ਸ਼ਾਰਟਕਟ ਹੈ ਉਹਦਾ ਨਾਮ ਹੈ ਹਾਰਡਵਰਕ ਉਹਦਾ ਨਾਮ ਹੈ ਮਿਹਨਤ ਉਹ ਤੋਂ ਬਿਨਾ ਕੋਈ ਸਫਲਤਾ ਨਹੀਂ ਹੋ ਸਕਦੀ ਜੀ ਟੁੱਕਾ ਲੱਗ ਜੂਗਾ ਇੱਕ ਦਿਨ ਲੱਗ ਜੂਗਾ ਦੋ ਦਿਨ ਲੱਗ ਜੂਗਾ ਅੱਗੇ ਕਿੱਥੇ ਜਾਓਗੇ ਜਾ ਕੇ ਤਾਂ ਕਿਤੇ ਨਾ ਕਿਤੇ ਟੈਲੈਂਟ ਨਹੀਂ ਕਮ ਆਉਣਾ ਸੋ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਅੱਜ ਦੱਸਣਾ ਚਾਹੁੰਦਾ ਕਿ ਕਾਮਯਾਬੀ ਜਿਹੜੀ ਹੈ ਉਹ ਤੁਹਾਡੇ ਪੈਰ ਜ਼ਰੂਰ ਚੁੰਮੂਗੀ ਬਸ਼ਰਤੇ ਕਿ ਤੁਸੀਂ ਬਿਰਲ ਰਹਾਤੇ ਰੱਖੋ ਡੈਡੀਕੇਸ਼ਨ ਤੇ ਸੱਚੇ ਦਿਲੋਂ ਮਿਹਨਤ ਕਰੋ ਮੈਂ ਆਪਣੇ ਮੈਂ ਐਗਜ਼ਾਮਪਲ ਕਈ ਵਾਰੀ ਸਟੇਜਾਂ ਤੇ ਦੇਣਾ ਹੁੰਨਾ ਅੱਜ ਵੀ ਐਗਜ਼ਾਮਪਲ ਦੇ ਦਿੰਨਾ ਆਪਣੇ ਘਰੇ ਮੈਂ ਇੱਕ ਵਾਲ ਕਲॉक ਹੈ ਉਹਦੇ ਸੈੱਲ ਕੱਢ ਰੱਖੇ ਆ ਆਪਣੇ ਸਮਾਜ ਦੇ ਵਿੱਚ ਮੰਨਿਆ ਜਾਂਦਾ ਵੀ ਖਰਾਬ ਘੜੀ ਨਹੀਂ ਰੱਖਣੀ ਚਾਹੀਦੀ ਘਰੇ ਮੇਰੀ ਮਾਂ ਵੀ ਮੇਰੇ ਨਾਲ ਨਾਰਾਜ਼ਗੀ ਕਰਦੀ ਰਹਿੰਦੀ ਪੁੱਤ ਖਰਾਬ ਘੜੀ ਬਦਸ਼ਕ ਨਹੀਂ ਹੁੰਦੀ ਐ ਪਰ ਮੈਂ ਉਸ ਖਰਾਬ ਘੜੀ ਤੋਂ ਬਹੁਤ ਇਨ ਜਿਹੜਾ ਪ੍ਰੇਰਨਾ ਲੈਣਾ ਮੈਨੂੰ ਇਨਸਪੀਰੇਸ਼ਨ ਮਿਲਦੀ ਆ ਉੱਥੋਂ ਤੁਸੀਂ ਵੀ ਕੁਝ ਕੁਝ ਹੈਰਾਨ ਹੋ ਜਾਓਗੇ ਵੀ ਮੁੱਖ ਮੰਤਰੀ ਆਹ ਕਿਹੜੀਆਂ ਗੱਲਾਂ ਕਰੀ ਜਾਂਦੇ ਵੀ ਖਰਾਬ ਘੜੀ ਚੋਕੀ ਮਿਲੂਗਾ ਆਮ ਤੌਰ ਤੇ ਕੀ ਹੁੰਦਾ ਹੈ ਹਰ ਫੀਲਡ ਦੇ ਵਿੱਚ ਕਈ ਵਾਰੀ ਇੱਛਾ ਮੁਤਾਬਕ ਰਿਜ਼ਲਟ ਨਹੀਂ ਆਉਂਦੇ ਸਟੂਡੈਂਟ ਨੇ ਸੋਚਿਆ ਹੁੰਦਾ ਮੈਂ 95% ਨੰਬਰ ਲਵਾਂਗਾ 80 ਰਹਿ ਜਾਂਦੇ ਨੇ ਫਿਲਮ ਸਟਾਰ ਨੇ ਸੋਚਿਆ ਹੁੰਦਾ ਇਸ ਮੂਵੀ ਤੋਂ ਬਾਅਦ ਮੈਂ ਸੁਪਰਸਟਾਰ ਬਣ ਜੂ ਮੂਵੀ ਫਲॉप ਹੋ ਜਾਂਦੀ ਹੈ बिजनेसमैन ਨੇ ਸੋਚਿਆ ਹੁੰਦਾ ਐਸ ਫੈਕਟਰੀ ਤੋਂ ਬਾਅਦ ਮੇਰਾ ਟਰਨਓਵਰ ਐਨੇ ਕਰੋੜਾ ਤੇ ਜਾਊਗਾ ਉਹ ਫੈਕਟਰੀ ਘਾਟਾ ਹੀ ਪਾ ਦਿੰਦੀ ਆ ਉਹਨੂੰ ਤੇ ਹੋ ਜੇ ਮੌਕੇ ਤੇ ਬਹੁਤ سارے ਲੋਕ ਨੈਗੇਟਿਵਿਟੀ ਦਾ ਸ਼ਿਕਾਰ ਹੋ ਜਾਂਦੇ ਆ ਜਦ ਆਪਣੇ ਆਪ ਨਾਲ ਗੱਲ ਕਰਦੇ ਆ ਮੈਂ ਰੱਬ ਦਾ ਕੀ ਵਿਗਾੜਿਆ ਸੀ ਮੈਂ ਤਾਂ ਪੜਿਆ ਵੀ ਬਹੁਤ ਸੀ ਮੈਂ ਤਾਂ ਕਿਸੇ ਦਾ ਕੁਝ ਮਾੜਾ ਵੀ ਨਹੀਂ ਕੀਤਾ ਮੈਂ ਤਾਂ ਪੂਜਾ ਪਾਠ ਵੀ ਕਰਦਾ ਮੇਰੇ ਨਾਲ ਅੱਧਾ ਕਿਉਂ ਹੋ ਗਿਆ ਤਾਂ ਘਬਰਾਉਣਾ ਨਹੀਂ ਉਸ ਵੇਲੇ ਉਸ ਘੜੀ ਵੱਲ ਦੇਖਿਓ ਜਿਹੜੀ ਖਰਾਬ ਹੈ ਅਕੋਰਡਿੰਗ ਟੂ ਲਾ ਆਫ ਦਿਸ ਨੇਚਰ ਕੁਦਰਤ ਦੇ ਕਾਨੂੰਨ ਮੁਤਾਬਕ ਇੱਕ ਖਰਾਬ ਘੜੀ ਵੀ ਇੱਕ ਬੰਦ ਘੜੀ ਵੀ 24 ਘੰਟਿਆਂ 'ਚ ਦੋ ਵਾਰੀ ਸਹੀ ਟਾਈਮ ਦਿੰਦੀ ਹੈ 12:05 ਤੇ ਘੜੀ ਖਰਾਬ ਹੋ ਗਈ ਇੱਕ ਵਾਰੀ ਦਿਨੇ ਵਾਰ 5 ਤੇ ਇੱਕ ਵਾਰੀ ਰਾਤ ਨੂੰ 12 5 ਤੇ ਤੁਸੀਂ ਉਸ ਘਰੀ ਨੂੰ ਗਲਤ ਨਹੀਂ ਕਹਿ ਸਕਦੇ ਜੇ ਇੱਕ ਡੈਡ ਚੀਜ਼ 24 ਘੰਟਿਆਂ 'ਚ ਦੋ ਵਾਰ ਸਹੀ ਹੋ ਸਕਦੀ ਹੈ ਤਾਂ ਸਾਡੇ ਸੰਧ ਚੱਲਦੇ ਨੇ ਅਸੀਂ ਤਾਂ ਜ਼ਿਆਦਾ ਵਾਰ ਸਹੀ ਹੋ ਸਕਦੇ ਐਫਰਟ ਚਾਹੀਦੀ ਹੈ ਪਰ ਰੋਏ ਬਿਨਾ ਤਾਂ ਕਹਿੰਦੇ ਮਾਂ ਵੀ ਨਹੀਂ ਦੁੱਧ ਪਿਆਉਂਦੀ ਆਪ ਮਾਰੇ ਬਿਨਾ ਕੋਈ ਸੁਰਗ ਨਹੀਂ ਜਾਂਦਾ ਐਫਰਟ ਕਰਨੀ ਪੈਂਦੀ ਹੈ ਸੋ ਜੇ ਹੁਣ ਮਿਹਨਤ ਕਰ ਲੋਗੇ ਅਗਲੀ ਜ਼ਿੰਦਗੀ ਸੌਖੀ ਹੋ ਜੂ ਜੇ ਹੁਣ ਕਹੋਗੇ ਛੱਡ ਪਰੇ ਚਲ ਇਲਾਂਟੇ ਜਾ ਕੇ ਆਉਣੇ ਆ ਚਲ ਉਧਰ ਕਾਫੀ ਪੀਨੇ ਆ ਫਿਰ ਅਗਲੀ ਔਖੀ ਆਊਗੀ ਮਰਜ਼ੀ ਹੈ ਤੁਹਾਡੀ ਹੁਣ ਨਜ਼ਾਰੇ ਲੈ ਲਓ ਅਗਲੀ ਜ਼ਿੰਦਗੀ ਔਖੀ ਹੈ ਹੁਣ ਥੋੜੇ ਜਿਹਾ ਮਿਹਨਤ ਕਰ ਲੋਗੇ ਸਾਰੀ ਜ਼ਿੰਦਗੀ ਸੌਖੀ ਹੈ ਤੁਹਾਡੇ ਪਿਆ ਸੋ ਹੋਰ ਕਿਸੇ ਦੀ ਪਰਵਾਹ ਨਹੀਂ ਕਰਨੀ ਲੋਕਾਂ ਦੀ ਪਰਵਾਹ ਨਹੀਂ ਕਰਨੀ ਉਹਨਾਂ ਤਾਨੇ ਮੇਨੇ ਮਾਰਨੇ ਹੁੰਦੇ ਆ ਨੁਕਸ ਕੱਢਣੀ ਹੁੰਦੇ ਉਹਨਾਂ ਨੇ ਰਿਸ਼ਤੇਦਾਰ ਹੋਣਗੇ ਤੁਹਾਡੇ ਜਿਹੜੇ ਤੁਹਾਡੇ ਮਾਪਿਆਂ ਨੂੰ ਕਹਣਗੇ ਇਹ ਨਾ ਨਾ ਇਹ ਤਾਂ ਲੱਥ ਨਿਕਲਿਆ ਇਹ ਨਹੀਂ ਕੁਝ ਕਰਦਾ ਤੇ ਜਦੋਂ ਉਸਨੂੰ ਨੌਕਰੀ ਮਿਲ ਜਾਂਦੀ ਹੈ ਫਿਰ ਸਿੰਦੀ ਸਵੀਟ ਵਾਲੇ ਦੇ ਡੱਬੇ ਚੱਕੀ ਫਿਰਦੇ ਹੁੰਦੇ ਆ ਉਹ ਉਹੀ ਰਿਸ਼ਤੇਦਾਰ ਭਾਈ ਸਾਡੇ ਵਾਲੇ ਮੁੰਡੇ ਨੂੰ ਵੀ ਦੱਸਦੇ ਕਿਹੜੇ ਪੇਪਰ ਦਿੱਤੇ ਸੀ ਇਹ ਚੜਦੇ ਨੇ ਸਲਾਮਾਂ ਨੇ ਸੋ ਆਪਣੇ ਆਪ ਤੇ ਵਿਸ਼ਵਾਸ ਰੱਖੋ ਨੁਕਸ ਕੱਢਣਾ ਤਾਂ ਉਹ ਤਾਂ 네ਗੇਟਿਵ ਨਹੀਂ ਉਹ ਤਾਂ ਹਰ ਗੱਲ ਤੇ 네ਗੇਟਿਵਿਟੀ ਆਉਣੀ ਹੈ ਉਹਨਾਂ ਨੂੰ ਤਾਂ ਉਧਰੋਂ ਇੱਕ ਬੰਦਾ ਸੀਗਾ ਉਹਨੂੰ ਬੜਾ ਹਰ ਗੱਲ ਤੇ ਨੁਕਸ ਕੱਢਦਾ ਸੀ ਹਰ ਗੱਲ 'ਚ 네ਗੇਟਿਵ ਗੱਲ ਕਰਦਾ ਸੀ ਉਹਦੇ ਤੇ ਯਾਰ ਦੋਸਤ ਵੀ ਬਹੁਤ ਦੁਖੀ ਸੀ ਯਾਰ ਹਰ ਗੱਲ 'ਚ 네ਗੇਟਿਵਿਟੀ ਉਹ ਕਹਿੰਦੇ ਉਹਦੇ ਯਾਰਾਂ ਦੋਸਤਾਂ ਨੂੰ ਇੱਕ ਕੁੱਤਾ ਮਿਲ ਗਿਆ ਜਿਹੜਾ ਪਾਣੀ ਦੇ ਉੱਤੇ ਤੁਰ ਲੈਂਦਾ ਸੀ ਪਾਣੀ ਦੇ ਉੱਤੇ ਤੁਰ ਲੈਂਦਾ ਸੀ ਕੁੱਤਾ ਲਾ ਕਹਿੰਦੇ ਇਹਦੇ ਚ ਨੁਕਸ ਨਹੀਂ ਕੱਢ ਸਕਦਾ ਉਹ ਉਹਨੂੰ ਬੁਲਾ ਲਿਆ ਛੱਪੜ ਦੇ ਇੱਧਰਲੇ ਪਾਸੇ ਕੁੱਤਾ ਛੱਡਿਆ ਕੁੱਤਾ ਤੁਰ ਕੇ ਛੱਪੜ ਦੇ ਪਰਲੇ ਪਾਸੇ ਨਿਕਲ ਗਿਆ ਕਹਿੰਦੇ ਹਾਂ ਵੀ ਦੱਸ ਇਹਦੇ ਬਾਰੇ ਕੀ ਕਹਿਣਾ ਚਾਹੇਗਾ ਕਹਿੰਦਾ ਮੈਂ ਸਮਝ ਗਿਆ ਤਾਂ ਮਤਲਬ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ ਫੇਰ ਕਰਤਾ ਨੁਕਸੋ ਨੇ ਫੇਰ ਨੈਗੇਟਿਵਿਟੀ ਉਹਨੇ ਨੰਨਾ ਪਾਣੀ ਪਾਣੇ ਮਤਲਬ ਸੋ ਇਹ ਹਜਾਂ ਤੂੰ ਬਾਤ ਸੀ ਬਚ ਕੇ ਰਿਹਾ ਕਰੋ ਇਹ ਹਜਾਂ ਦੀ ਸੰਗਤ ਜਿਹੜੀ ਉਹ ਤੁਹਾਨੂੰ ਵੀ ਫਿਰ ਡੀਮੋਟੀਵੇਟ ਕਰ ਦਿੰਦੀ ਹੈ ਪੋਜ਼ਿਟਿਵ ਮਾਈਂਡ ਨਾਲ ਰਹੋ ਜ਼ਿੰਦਗੀ ਚ ਜ਼ਿੰਦਗੀ ਬਹੁਤ ਖੂਬਸੂਰਤ ਹੈ ਪਲਪਲ ਜਿਉਂ ਅਰ ਬਹੁਤ ਤੁਸੀਂ ਕਿਸਮਤ ਵਾਲਿਓ ਕਿ ਤੁਹਾਡੇ ਕੋਲ ਇੰਨੇ ਵਧੀਆ ਟੀਚਰ ਨੇ ਇੰਨਾ ਵਧੀਆ ਇਨਫਰਾਸਟ੍ਰਕਚਰ ਹੈ ਇੰਨੇ ਵਧੀਆ ਤੁਹਾਡੇ ਗਾਈਡ ਨੇ ਕੋਚ ਨੇ ਤਾਂ ਤੁਸੀਂ ਤਾਂ ਕਾਮਯਾਬੀ ਬਹੁਤ ਆਸਾਨੀ ਨਾਲ ਪਾ ਸਕਦੇ ਤੁਸੀਂ ਉਹਨਾਂ ਬਾਰੇ ਸੋਚੋ ਜਿਹੜੇ ਸਟਰੀਟ ਲਾਈਟਾਂ ਚ ਪੜਕੇ ਵੀ ਕਾਮਯਾਬ ਹੋਏ ਨੇ ਜ ਜਿੰਨਾਂ ਦੇ ਕਰੇ ਫੀਸ ਦੇਣ ਨੂੰ ਪੈਸੇ ਹੈ ਨਹੀਂ ਉਹ ਐਕਸਟਰਾ ਕੰਮ ਕਰਦੇ ਆ ਓਵਰਟਾਈਮ ਲਾ ਕੇ ਫੀਸਾਂ ਭਰਦੇ ਆ ਸੋ ਪਰ ਉਹਨਾਂ ਦੇ ਫਿਰ ਇਹ ਗੱਲ ਹੁੰਦੀ ਆ ਉਹਨੇ ਦਿਲ ਚ ਕਿ ਮੈਂ ਕਿਤਾਬਾਂ ਰਾਹੀਂ ਜੇ ਮੈਂ ਪੜ੍ਹ ਕੇ ਆਪਣੀ ਤੇ ਆਪਣੇ ਪਰਿਵਾਰ ਦੀ ਜ਼ਿੰਦਗੀ ਬਦਲ ਸਕਦਾ ਜਦੋਂ ਤੁਹਾਨੂੰ ਸੌਖੀ ਲਾਈਫ ਮਿਲਦੀ ਹੈ ਉਦੋਂ ਤੁਸੀਂ ਮੈਂ ਤਾਂ ਛੱਡ ਜੰਨੇ ਆ ਇੱਕ ਬੰਦਾ ਸੀ ਉਹਦਾ ਬੇਟਾ ਜਿਹੜਾ ਨਲਾਇਕ ਸੀ ਕਮਾਉਂਦਾ ਨਹੀਂ ਸੀ ਉਹ ਬੰਦਾ ਮੰਜੇ ਤੇ ਪੈ ਗਿਆ ਬੈੱਡ ਤੇ ਪੈ ਗਿਆ ਕਹਿੰਦਾ ਮੈਂ ਸਾਰੀ ਜ਼ਮੀਨ ਜਿਹੜੀ ਹੈ ਉਹ ਗੁਰਦੁਆਰਾ ਸਾਹਿਬ ਦੇ ਨਾਮ ਲਾਉਂਗਾ ਬਸ਼ਰਤੇ ਕਿ ਇਹ ਜਿਹੜਾ ਨਲਾਇਕ ਮੁੰਡਾ ਮੇਰਾ ਇਹ 100 ਰੁਪਏ ਕਮਾ ਕੇ ਲਿਆਵੇ ਉਧਰ ਰਿਸ਼ਤੇਦਾਰ ਇਕੱਠੇ ਹੋ ਗਏ ਲੋਕ ਇਕੱਠੇ ਹੋ ਕਹਿੰਦੇ ਯਾਰ ਤੇਰਾ ਬਾਪੂ ਜਿੱਦੀ ਐ ਸਾਰੀ ਜਾਇਦਾਦ ਚਲੀ ਜਾਊਗੀ ਤੇ ਤੂੰ ਕਮਾ ਲਿਆ 100 ਰੁਪਿਆ ਉਹਨੂੰ ਕੰਮ ਕਰਨ ਦੀ ਆਦਤ ਐਨੀ ਸੀ ਜਦੋਂ ਤੁਸੀਂ ਆਪ ਮਿਹਨਤ ਕਰਦੇ ਹੋ ਨਾ ਉਹਦੀ ਵੈਲਿਊ ਕੀ ਹੁੰਦੀ ਆ ਆ ਜਰਾ ਸੁਣਿਓ ਭੇਜ ਤਾ ਰਿਸ਼ਤੇਦਾਰਾਂ ਨੇ ਉਹ ਕਹਿੰਦੇ ਧਾਰ ਫੜ ਲਿਆ 100 ਰੁਪਿਆ ਕੰਮ ਨਹੀਂ ਕੀਤਾ 100 ਰੁਪਿਆ ਧਾਰ ਫੜ ਲਿਆ ਲਿਆ ਕੇ ਆਪਣੇ ਬਾਪੂ ਨੂੰ ਫੜਾਤਾ ਬਾਪੂ ਨੇ ਮੰਜੇ ਤੇ ਪਏ ਪੈਣੇ ਉਹਦੇ ਟੁਕੜੇ ਟੁਕੜੇ ਕਰਕੇ ਥੱਲੇ ਸੁੱਟਤੇ ਇੱਦਾਂ ਖੜਾ ਰਿਹਾ ਦੱਸੋ ਬਾਪੂ ਜੀ ਹੁਣ ਕੀ ਕਰਾਂ ਕਹਿੰਦੇ 100 ਹੋਰ ਕਮਾ ਕੇ ਲਿਆ ਅੱਜ ਫਿਰ ਅਗਲੇ ਦਿਨ ਹੁਣ ਤਾਂ ਰੋਜ਼ ਥੋੜੀ ਮਿਲਦੀ ਐ 50 ਰੁਪਿਆ ਦਾ ਕੋਈ ਬੱਲੂ ਬੁੱਲੂ ਵੇਚਦਾ ਕਮੇਟੀ ਦਾ 50 ਰੁਪਿਆ ਦਾ ਇੱਧਰ ਉੱਧਰੋ ਜਿਗਾੜ ਕਰ ਲਿਆ 100 ਫੇਰ ਲਿਆ ਕੰਮ ਨਹੀਂ ਕੀਤਾ ਫੇਰ ਫੜਾਤਾ ਉਹਨੇ ਫੇਰ ਟੁਕੜੇ ਟੁਕੜੇ ਕਰਕੇ ਥੱਲੇ ਸੁੱਟਦਾ ਫੇਰ ਖੜਾ ਰਿਹਾ ਇਦਾਂ ਹੀ ਕਹਿੰਦਾ ਦੱਸੋ ਬਾਪੂ ਜੀ ਹੁਣ ਕੈਨੇਡਾ ਉਹ ਸੰਗ ਕਮਾ ਕੇ ਲਿਆ ਫਿਰ ਤੀਜੇ ਦਿਨ ਹੁਣ ਹਰ ਰੋਜ਼ ਨਾ ਤਾਂ ਚੋਰੀ ਹੋਵੇ ਹਰ ਰੋਜ਼ ਨਾ ਕੋਈ ਧਾਰ ਮਿਲੇ ਸੱਚੀ ਮੁੱੱਚੀ ਕੰਮ ਕਰਨਾ ਪੈ ਗਿਆ ਸੜਕ ਤੇ ਦੁਰਮਡ ਨਾਲ ਰੋੜੀ ਕੁੱਟ ਕੇ 100 ਰੁਪਏ ਮਿਲਿਆ 100 ਰੁਪਏ ਲੈ ਆ ਕੇ ਬਾਪੂ ਨੂੰ ਫੜਾਤਾ ਬਾਪੂ ਨੇ ਜਦੋਂ 100 ਰੁਪਏ ਪਾੜ ਕੇ ਥੱਲੇ ਸੁੱਟਿਆ ਉਸ ਮੁੰਡੇ ਨੇ ਕੱਲਾ ਕੱਲਾ ਟੁਕੜਾ ਥੱਲੋ ਚੱਕਿਆ ਕਹਿੰਦਾ ਬਾਪੂ ਕਿਉਂ ਪਾੜੀ ਜਾਂਦਾ ਹੱਥਾਂ ਤੇ ਛਾਲੇ ਹੋ ਗਏ ਕਮਾਉਂਦਿਆਂ ਨੂੰ ਬਾਪੂ ਕਹਿੰਦਾ ਪੁੱਤ ਅੱਜ ਤੇਰੇ ਨੇ ਨਹੀਂ ਪਹਿਲਾਂ ਦੋ ਵਾਰੀ ਪਾੜ ਕੇ ਸੁਟੇ ਸੀ ਨੋਟ ਤੈਨੂੰ ਦਰਦ ਨਹੀਂ ਹੋਇਆ ਸੀ ਅੱਜ ਤੇਰੇ ਨੇ ਜਦੋਂ ਆਪਣੀ ਕਮਾਈ ਭੰਗ ਦੇ ਬਾਣੇ ਜਾਂਦੀ ਹੈ ਨਾ ਫਿਰ ਦਰਦ ਹੁੰਦਾ ਰੁਸ਼ਪਤ ਵਾਲੇ ਪੈਸਾ ਨਾਲ ਕਰ ਪਰ ਰੇਟ ਪੁੱਛਦਾ ਪਾਪਾ ਪੈਕ ਕਰਦੇ ਜਦੋਂ ਪੈਸੇ ਹੀ ਇਧਰ ਉਧਰੋਂ ਆਇਆ ਹੋਇਆ ਆਪ ਕਮਾਇਆ ਹੀ ਨਹੀਂ ਸੋ ਆਪਣੀ ਕਮਾਈ ਜਿਹੜੀ ਆ ਉਹਨੂੰ ਖਰਚਣ ਦਾ ਵੀ ਨਜ਼ਾਰਾ ਆਉਂਦਾ ਔਰ ਇਮਾਨਦਾਰੀ ਜਿਹੜੀ ਆ ਉਹਦਾ ਆਪਣੀ ਮaza ਹੁੰਦਾ ਜਿੰਨੇ ਮਰਜ਼ੀ ਇਕੱਠੇ ਕਰ ਲਓ ਪੈਸੇ ਹੀਰੇ ਮੋਤੀ ਮਗਰ ਖਿਆਲ ਇਤਨਾ ਰਹੇ ਕਫਨ 'ਤੇ ਜੇਬ ਨਹੀਂ ਹੁੰਦੀ ਸਭ ਕੁਝ ਇੱਥੇ ਰਹਿ ਜਾਂਦਾ ਪਰ ਇਹ ਆ ਵੀ ਤੁਹਾਡੀ ਆਪਣੀ ਕਮਾਈ ਤੁਹਾਡੀ ਮਿਹਨਤ ਤੁਹਾਡੀ ਸੱਚਾਈ ਉਹਨੂੰ ਲੋਕ ਯਾਦ ਰੱਖ ਲੈਂਦੇ ਆ ਅੱਜ ਕੋਈ ਯਾਦ ਕਰਦਾ ਕੋਈ ਕਿਸੇ ਨੇ ਪੁੱਛਿਆ ਭਗਤ ਸਿੰਘ ਹੋਰਾਂ ਦੇ ਖਾਤੇ 'ਚ ਕਿੰਨੇ ਪੈਸੇ ਸੀ 23 ਸਾਲ ਦੀ ਉਮਰ ਸੀ ਅੱਜ ਜਦੋਂ ਤੱਕ ਦੁਨੀਆ ਰਹੂਗੀ 23 ਸਾਲ ਦੀ ਰਹਿਣਗੇ ਉਹ ਅੱਜ ਤੋਂ 500 ਸਾਲ ਬਾਅਦ ਵੀ ਉਹਨਾਂ ਦੇ ਮੇਲੇ ਲੱਗਦੇ ਰਹਿਣਗੇ ਉਹਨਾਂ ਦੇ ਬਰਸੀਆਂ ਤੇ ਉਹਨਾਂ ਦੇ ਜਨਮ ਦਿਨਾਂ ਤੇ ਸੋ ਸੱਚ ਜਿਹੜਾ ਉਹਦਾ ਕੋਈ ਬੈਂਕ ਬੈਲੈਂਸ ਨਹੀਂ ਹੁੰਦਾ ਉਹ ਬੈਂਕ ਬੈਲ ਤਾਂ ਵੱਡੇ ਵੱਡੇ ਆਏ ਕਰੋੜਾਂ ਖਰਬਾਂ ਪੱਤੇ ਆ ਕੇ ਤੁਰ ਗਏ ਕੋਈ ਜਾਣਦੇ ਨਹੀਂ ਭੁੱਲ ਗਏ ਸਾਰੇ ਲੋਕ ਸੋ ਆਪਣਾ ਐਮੀਅਤ ਜ਼ਰੂਰ ਬਣਾਓ ਜਿੱਥੇ ਹੈਗੇ ਹੋ ਉਸ ਦਫ਼ਤਰ 'ਚ ਜਿੱਥੇ ਹੈਗੇ ਹੋ ਉਸ ਕਲਾਸ ਬਾਡੀ ਇਪੋਰਟੈਂਟ ਹੋਣੀ ਚਾਹੀਦੀ ਹੈ ਐਲਨ ਮਸਕ ਦੇ ਦਫਤਰ ਚ ਇੱਕ ਗੋਰੀ ਕੰਮ ਕਰਦੀ ਸੀ ਰਜਾਇਨ ਕਰਤਾ ਉਹਨੇ ਐਲਨ ਮਸਕ ਕੋਲੇ ਲੈ ਕੇ ਆ ਗਈ ਕਹਿੰਦੀ ਮੈਂ ਰਜਾਇਨ ਕਰਨਾ ਹੈ ਕਹਿੰਦਾ ਅੱਛਾ ਕਿਹੜੇ ਡਿਪਾਰਟਮੈਂਟ ਚ ਕੰਮ ਕਰਦੀ ਹੈ ਕਹਿੰਦੀ ਮੈਂ ਹੈਡ ਆਫਿਸ ਕਰਦੀ ਹਾਂ ਠੀਕ ਹੈ ਕਹਿੰਦਾ ਰਜਾਇਨ ਰੱਖ ਲਿਆ ਕਹਿੰਦਾ ਤੇ ਮੈਂ ਬਾਅਦ ਚ ਡਿਸੀਜਨ ਲਵਾਂਗਾ ਆ 1 ਲੱਖ ਲੱਖ ਡਾਲਰ ਲੈ ਲਾ ਵਨ ਟੂ ਲਾਇਆ ਫਿਰ ਆ ਕੇ ਫੈਸਲਾ ਕਰ ਲਿਆ ਉਨੇ ਆਖੇ ਵਧੀਆ ਕੰਮ ਹੋ ਗਿਆ ਨਾਲੇ ਤਾਂ ਮੇਰਾ ਅਸਤੀਫਾ ਹੋ ਗਿਆ ਨਾਲੇ ਲੱਖ ਡਾਲਰ ਮੈਨੂੰ ਵੈਸੀ ਮਿਲ ਗਿਆ ਵਰਲਡ ਟੂਰ ਤੇ ਨਿਕਲ ਗਈ ਡੇਢ ਕ ਮਹੀਨੇ ਬਾਅਦ ਦੁਨੀਆ ਘੁੰਮ ਕੇ ਆ ਗਈ ਆ ਕੇ ਕਹਿੰਦੀ ਜੀ ਮੈਂ ਉਹੀ ਆ ਮੇਰੇ ਰਜਾਇਨ ਬਾਰੇ ਕਰੋ ਫੈਸਲਾ ਉਹ ਕਹਿੰਦਾ ਹਾਂ ਤੇ ਹੈ ਰਜਾਇਨ ਤੇਰਾ ਅਸੈਪਟਡ ਰਜਾਇਨ ਮੰਨ ਲਿਆ ਤੇਰਾ ਉਹ ਕਹਿੰਦੀ ਜੀ ਜੇ ਅਸੈਪਟ ਹੀ ਕਰਨਾ ਸੀ ਉਸੇ ਦਿਨ ਹੀ ਕਰ ਲੈਂਦੇ ਡੇਢ ਮਹੀਨਾ ਮੈਨੂੰ ਉਧਰ ਭੇਜਤਾ ਫੇ ਡੇਢ ਮਹੀਨੇ ਬਾਅਦ ਫੈਸਲਾ ਉਹੀ ਲਿਆ ਵੀ ਰਿਸੈਪਟਡ ਐਲਨ ਮਸ ਕਹਿੰਦਾ ਜਦੋਂ ਤੂੰ ਰੇਨ ਕਰਨ ਆਈ ਸੀ ਉਦੋਂ ਮੈਨੂੰ ਪਤਾ ਨਹੀਂ ਸੀ ਤੂੰ ਤੇਰੀ ਮੇਰੇ ਦਫ਼ਤਰ ਚ ਐਮਨੀਅਤ ਕੀ ਹੈ ਇੰਪੋਰਟੈਂਸ ਕੀ ਹੈ ਕਹਿੰਦਾ ਮੈਂ ਤੈਨੂੰ ਭੇਜਤਾ ਜੇ ਕਹਿੰਦਾ ਤੂੰ 4-5 ਦਿਨ ਗੈਰਹਾਜ਼ਰ ਰਹਿੰਦੀ ਤਸੱਲੀ ਮੱਜਾਂ ਨਹੀਂ ਚਾਹੀਦੀ ਸੀ ਜੇ ਤੇਰੀ ਇੰਪੋਰਟੈਂਸ ਹੁੰਦੀ ਕੋਈ ਦਫ਼ਤਰ ਚ ਮੈਨੂੰ ਦਫ਼ਤਰ ਵੱਲੋਂ ਆਉਣੇ ਸੀ ਫੋਨ ਵੀ ਸਰ ਉਹ ਆਈ ਨਹੀਂ ਉਹਦੇ ਬਿਨਾ ਕੰਮ ਨਹੀਂ ਚੱਲ ਰਿਹਾ ਉਹਨੂੰ ਬੁਲਾਓ ਕਹਿੰਦਾ ਮੈਂ ਤੈਨੂੰ ਵਾਪਸ ਬੁਲਾ ਲੈਣਾ ਸੀ ਬਸ ਟੂਰ ਤੋਂ ਕਹਿੰਦਾ ਡੇਢ ਮਹੀਨਾ ਹੋ ਗਿਆ ਤੇਰੇ ਬਾਰੇ ਮੈਨੂੰ ਕੋਈ ਪੁੱਛਣੀ ਨਹੀਂ ਨਾ ਇਹਨਾਂ ਦੱਸਣਾ ਇਹ ਕਹਿੰਦਾ ਤੇਰੇ ਲਈ ਤਾਂ ਮਤਲਬ ਤੇਰੀ ਕੋਈ ਐਹਮੀਅਤ ਹੀ ਹੈ ਨਹੀਂ ਚੱਲ ਜਾ ਸੋ ਐਹਮੀਅਤ ਆਪਣੀ ਸ਼ਹੂਰ ਬਣਾਓ ਤੁਹਾਡੇ ਬਿਨਾ ਸਰੇ ਨਾ ਕਿਤੇ ਇੰਨੀ ਕਿੰਪੋਰਟਸਤਾ ਹੋਵੇ ਨਾ ਕਿ ਤੁਹਾਡੀ ਘਾਟ ਮਹਿਸੂਸ ਹੋਵੇ ਪੜੋ ਲਿਖੋ ਬਦੋ ਤਰੱਕੀਆਂ ਕਰੋ ਮੰਜ਼ਲਾਂ ਬੜੀ-ਬੜੀਆਂ ਕੁਰਸੀਆਂ ਵੱਡੇ-ਵੱਡੇ ਅਹੁਦੇ ਤੁਹਾਡਾ ਇੰਤਜ਼ਾਰ ਕਰ ਰਹੇ ਨੇ ਮੈਂ ਜ਼ਿਆਦਾ ਟਾਈਮ ਨਹੀਂ ਲਵਾਂਗਾ ਕਿਉਂਕਿ ਬਹੁਤ ਸਾਰੇ ਕਲਾਕਾਰ ਮੈਨੂੰ ਪਤਾ ਹੈ ਬਤੌਰ ਕਲਾਕਾਰ ਸਟੇਜ ਦੇ ਪਿਛਲੇ ਪਾਸੇ ਇੰਤਜ਼ਾਰ ਕਰਨਾ ਬਹੁਤ ਔਖਾ ਹੋ ਜਾਂਦਾ ਸੋ ਉਹਨਾਂ ਨੇ ਪਰਫਾਰਮ ਕਰਨਾ ਹੈ ਮੈਂ ਇੱਕ ਵਾਰ ਫਿਰ ਸਾਰੇ ਸਾਡੇ ਯੂਥ ਨੂੰ ਸਾਰੇ ਸਾਡੇ ਆਉਣ ਵਾਲੇ ਫਿਊਚਰ ਨੂੰ ਮੈਂ ਬਹੁਤ-ਬਹੁਤ ਜੀ ਉਹ ਪਾਸ ਕਲਾ ਸੋ ਆਉਣ ਵਾਲੇ ਦਿਨਾਂ ਚ ਹੋਰ ਬਹੁਤ ਸਾਰੀਆਂ ਤਰੱਕੀਆਂ ਸਾਰੇ ਇੰਸਟੀਚਿਊਸ਼ਨਸ ਨੇ ਕਰਨੀਆਂ ਨੇ ਜਿਵੇਂ ਜਿਵੇਂ ਹੋਈ ਜਾਊਗਾ ਤੁਹਾਨੂੰ ਅਸੀਂ ਬੈਸਟ ਜਿਹੜੇ ਫੈਸਿਲਿਟੀਆਂ ਦੇਵਾਂਗੇ ਜਿਹੜਾ ਰਨਵੇ ਹੈ ਉਹ ਜਹਾਜ਼ ਨੂੰ ਉਡਾਉਂਦਾ ਨਹੀਂ ਹੈਗਾ ਉਹ ਜਹਾਜ਼ ਨੂੰ ਮੌਕੇ ਹੀ ਦਿੰਦਾ ਉਹਦਾ ਬਸ ਅੱਗੇ ਤਾਂ ਜਹਾਜ਼ ਦੇ ਇੰਜਣਾਂ ਦੇ ਡਿਪੈਂਡ ਕਰਦਾ ਹੈ ਕਿ ਕਿੱਡੀ ਕਿੰਨੀ ਉੱਚੀ ਫਲਾਈਟ ਲੈਣੀ ਹੈ ਪਰ ਜਹਾਜ਼ ਨੂੰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਉੱਚਾ ਹੋ ਕੇ ਹੰਕਾਰ ਨਾ ਕਰੇ ਵੀ 90 ਤੋਂ ਬਹੁਤ ਵੱਡਾ ਹੋ ਗਿਆ ਲੈਂਡਿੰਗ ਵੀ ਕਰਨੀ ਹੁੰਦੀ ਹੈ ਉਤਰਨਾ ਨਹੀਂ ਹੁੰਦਾ ਉਹਦੇ ਵਾਸਤੇ ਵੀ ਰਨ ਵੀ ਚਾਹੀਦਾ ਹੁੰਦਾ ਨਹੀਂ ਕ੍ਰੈਸ਼ ਲੈਂਡਿੰਗ ਹੁੰਦੀ ਹੈ ਨਾ ਕਿ ਟੁਕੜਿਆਂ 'ਚ ਹੁੰਦਾ ਟੁਕੜਿਆਂ 'ਚ ਵੀ ਕੋਈ ਟੁਕੜਾ ਉਧਰੋਂ ਲੱਭੇ ਕੋ ਉਧਰੋਂ ਲੱਭੇ ਸੋ ਇਸ ਕਰਕੇ ਆਪਣੀ ਧਰਤੀ ਨਾਲ ਜੁੜੇ ਰਹੋ ਆਪਣੇ ਮਾਪਿਓਂ ਦੀ ਰਿਸਪੈਕਟ ਕਰੋ ਆਪਣੇ ਟੀਚਰਾਂ ਦੀ ਰਿਸਪੈਕਟ ਕਰੋ ਤਰੱਕੀਆਂ ਤੁਹਾਡੇ ਕਦਮਾਂ 'ਚ ਆਉਣਗੀਆਂ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਲੋਕੋਂ ਕੋ ਅਕਸਰ ਕਹਤੇ ਸੁਨਾ ਹੈ ਜਿੰਦਾ ਰਹੇ ਤਾਂ ਫਿਰ ਮਿਲਾਂਗੇ लोगों को अक्सर कहते सुना है जिंदा रहे तो फिर मिलेंगे लेकिन इस पंजाबी दिल ने कहा है मिलते रहे तो जिंदा रहेंगे बहुत बहुत धन्यवाद बहुत बहुत, बहुत मेहरबानी